ਕੀ ਆ ਪਾਰਟੀ ਨੇ ਬਾਕੀਆਂ ਨਾਲੋਂ ਜ਼ਿਆਦਾ ਦਿੱਤਾ ਉਹਨੂੰ ਵੋਟ ਪਾ ਦੋ ਵੀ ਅੱਗੇ ਚੱਲ ਗਏ ਦੂਸਰੀ ਆਪਸ਼ਨ ਆ ਚੰਗਾ ਕੈਂਡੀਡੇਟ ਦੇਖ ਕੇ ਉਹਨੂੰ ਵੋਟ ਪਾਓ ਤੇ ਤੀਸਰੀ ਆਪਸ਼ਨ ਹੈਗੀ ਤੁਹਾਡੇ ਕੋਲ ਨੋਟਾ ਕਈ ਲੋਕ ਕਹਿੰਦੇ ਨੋਟਾ ਦਾ ਕੀ ਫਾਇਦਾ ਮੇਰੇ ਵੱਲੋਂ ਸਾਰੇ ਹੀ ਦੋਸਤਾਂ ਨੂੰ ਪਿਆਰ ਭਰੇ ਸਤਿ ਸ੍ਰੀ ਅਕਾਲ ਨਮਸਕਾਰ ਸੋ ਦੋਸਤੋ ਜਿਵੇਂ ਤੁਹਾਨੂੰ ਪਤਾ ਹੀ ਆ ਕਿ ਚੋਣਾਂ ਦਾ ਮਾਹੌਲ ਗਰਮਾਇਆ ਹੋਇਆ ਤੇ ਬਹੁਤ ਸਾਰੇ ਸਾਡੇ ਸਾਥੀ ਜਿਹੜੇ ਆ ਸੋਸ਼ਲ ਮੀਡੀਆ ਦੇ ਰਾਹੀਂ ਕਮੈਂਟ ਕਰ ਰਹੇ ਨੇ ਕਿ ਮੁਲਾਜ਼ਮ ਵਰਗ ਕਿਹਦਰ ਨੂੰ ਵੋਟ ਪਾਵੇ ਕੀ ਕਰਨਾ ਚਾਹੀਦਾ ਤੇ ਜਿਹੜੀਆਂ ਜਥੇਬੰਦੀਆਂ ਉਹਨਾਂ ਨੂੰ ਇਸ ਸੰਬੰਧੀ ਕੋਈ ਫੈਸਲਾ ਲੈਣਾ ਚਾਹੀਦਾ ਸੋ ਦੋਸਤੋ ਆਪਾਂ ਸਦਾ ਹੀ ਜਿਹੜੀ ਰੂਲਿੰਗ ਪਾਰਟੀ ਆ ਉਹਦੇ ਐਂਟੀ ਖੜੇ ਹੁੰਨੇ ਆ ਉਹਦਾ ਕਾਰਨ ਇਹ ਆ ਕਿ ਆਪਾਂ ਆਪਣੇ ਹੱਕ ਹਕੂਕਾਂ ਦੇ ਲਈ ਸੰਘਰਸ਼ ਕਰਦੇ ਰਹਿੰਨੇ ਆ ਤੇ ਜਦੋਂ ਸਾਡੇ ਹੱਕ ਹਕੂਕ ਸਾਨੂੰ ਨਹੀਂ ਮਿਲਦੇ ਤਾਂ ਫਿਰ ਅਸੀਂ ਆਪਣਾ ਗੁੱਸਾ ਕਿਸੇ ਨਾ ਕਿਸੇ ਤਰੀਕੇ ਨਾਲ ਰੂਲਿੰਗ ਪਾਰਟੀ ਦੇ ਅਗੇਂਸਟ ਕਰਦੇ ਹਾਂ ਸੋ ਦੋਸਤੋ ਹੁਣ ਵੀ ਉਹ ਸਮਾਂ ਆ ਗਿਆ ਕਿ ਆਪਾਂ ਆਪਣੀ ਅਹਿਮੀਅਤ ਦਿਖਾਈਏ ਆਪਣਾ ਮਾਨ ਸਨਮਾਨ ਜਿਹੜਾ ਉਹ ਬਹਾਲ ਕਰੀਏ ਸੋ ਸਭ ਤੋਂ ਵੱਡੀ ਗੱਲ ਆ ਕਿ ਜਦੋਂ ਦੀ ਇਹ ਸਰਕਾਰ ਆਈ ਆ ਸਾਡੇ ਮਾਨ ਸਨਮਾਨ ਨੂੰ ਇੱਕ ਬਹੁਤ ਵੱਡੀ ਠੇਸ ਮਾਰੀ ਗਈ ਆ ਤੁਸੀਂ ਸਾਰਿਆਂ ਨੇ ਸਾਰੀਆਂ ਜਥੇਬੰਦੀਆਂ ਨੇ ਬਹੁਤ ਜ਼ਿਆਦਾ ਜਿਹੜੇ ਆ ਸੰਘਰਸ਼ ਕੀਤੇ ਆ ਪਰ ਬੇਸ਼ਰਮੀ ਦੀ ਗੱਲ ਇੰਨੀ ਹੋਈ ਕਿ ਸਾਡੀ ਸਰਕਾਰ ਨੇ ਜਿਹਨੂੰ ਤੁਸੀਂ ਸੁਣਿਆ ਜਿਹਨੂੰ ਆਪਾਂ ਚੁਣਿਆ ਉਹਨਾਂ ਨੇ ਬੁਲਾਇਆ ਤੱਕ ਵੀ ਨਹੀਂ ਉਹਨਾਂ ਨੇ ਮਨ ਦੇ ਵਿੱਚ ਇਹ ਧਾਰਨ ਲਿਆ ਕਿ ਤੁਹਾਡੀ ਸਾਨੂੰ ਲੋੜ ਹੀ ਨਹੀਂ ਹੈਗੀ ਅਸੀਂ ਜਿੱਤਾਂਗੇ ਤੇ ਤੁਹਾਡੇ ਤੋਂ ਬਿਗੈਰ ਜਿੱਤਾਂਗੇ ਇਹ ਗੱਲ ਮੈਂ بار بار ਕਹਿ ਰਿਹਾ ਨੂੰ ਨੋਟ ਕਰਿਓ ਉਹਨਾਂ ਦੇ ਮਨ ਦੇ ਵਿੱਚ ਇੱਕ ਵਹਿਮ ਪੜ ਗਿਆ ਕਿ ਸਾਰੇ ਸਮਾਜ ਨੂੰ ਤੁਹਾਡੇ ਵਿਰੁੱਧ ਕਰਕੇ ਉਨ੍ਹਾਂ ਦੀ ਵੋਟ ਲੈ ਲਈ ਜਾਏ ਤੇ ਜੇ ਬਾਕੀ ਸਮਾਜ ਦੀ ਵੋਟ ਮਿਲਦੀ ਆ ਤੇ ਮਲਾਜਮ ਵਰਗ ਦੀ ਵੋਟ ਦੀ ਲੋੜ ਨਹੀਂ ਆਪਾਂ ਬਾਰ-ਬਾਰ ਕਹਿੰਨੇ ਆ ਕਿ ਆਪਾਂ 40-45 ਲੱਖ ਆ ਪਰ ਵੱਧ ਕਿਸਮਤੀ ਇਹ ਆ ਕਿ ਅਸੀਂ 40-45 ਲੱਖ ਲੋਕ ਵੋਟ ਹੀ ਨਹੀਂ ਪਾਉਂਦੇ 7-8 ਲੱਖ ਆਪਣੀ ਗਿਣਤੀ ਆ ਤੇ ਆਪਣੇ ਫੈਮਿਲੀ ਮੈਂਬਰ ਮਲਾ ਕੇ ਅਸੀਂ ਇਹ ਸੋਚਦੇ ਆ ਵੀ ਘਰ ਬੈਠੇ ਰੋ ਇਲੈਕਸ਼ਨ ਦਾ ਟਾਈਮ ਆ ਇੰਜੋਏ ਕਰੋ ਖਾਓ ਪੀਓ ਗਰਮੀ 'ਚ ਬਾਹਰ ਨਾ ਨਿਕਲੋ ਤੇ ਬਾਅਦ ਦੇ ਵਿੱਚ ਉਹੀ ਸਰਕਾਰਾਂ ਸਾਨੂੰ ਉਟਦਿਆਂ ਨੇ ਸਾਡੇ ਛੱਤਰ ਪ੍ਰੇੜ ਵੀ ਕਰਦਿਆਂ ਨੇ ਡਾਂਗਾ ਵੀ ਵਰਾਉਂਦਿਆਂ ਨੇ ਧੀਆ ਪਹਿਣਾ ਦੀਆਂ ਇੱਜ਼ਤਾਂ ਵੀ ਰੋਲਦਿਆਂ ਨੇ ਚੁੰਨੀਆਂ ਵੀ ਰੋਲਦਿਆਂ ਨੇ ਪੱਗਾਂ ਵੀ ਲਾਉਂਦਿਆਂ ਨੇ ਕਿਉਂ ਕਿਉਂਕਿ ਉਹਨਾਂ ਨੂੰ ਪਤਾ ਇਹਨਾਂ ਦੀ ਵੋਟ ਪੈਣੀ ਨਹੀਂ ਤੇ ਜੇ ਪੈਣੀ ਆ ਤਾਂ ਬਹੁਤ ਘੱਟ ਪੈਣੀ ਜਿੱਨਾਂ ਨੂੰ ਸਾਨੂੰ ਫਰਕ ਨਹੀਂ ਪੈਣਾ ਸੋ ਵੋਟ ਜ਼ਰੂਰ ਪਾਓ ਦੂਸਰੀ ਗੱਲ ਇਹ ਆ ਕਿ ਤੁਸੀਂ ਕਹਿੰਦੇ ਆ ਕਿਸ ਨੂੰ ਪਾਈਏ ਕੋਈ ਵੀ ਜਥੇਬੰਦੀ ਕਿਸੇ ਪਾਰਟੀ ਨੂੰ ਨਹੀਂ ਕਹਿ ਸਕਦੀ ਕਿਉਂ ਕਿਉਂਕਿ ਸਾਨੂੰ ਜਿਹੜੀ ਐ ਇਲੈਕਸ਼ਨ ਕਮਿਸ਼ਨ ਦੀ ਹਦਦ ਹੈ ਤਾਂ ਉਹਦੇ ਅਨੁਸਾਰ ਆਪਾਂ ਕਿਸੇ ਦੀ ਸਪੋਰਟ ਨਹੀਂ ਕਰ ਸਕਦੇ ਪਰ ਸਾਨੂੰ ਆਪਣੀ ਗੱਲ ਕਰਨ ਦਾ ਸੰਵਿਧਾਨਿਕ ਹੱਕ ਹੈ ਤੇ ਇਹ ਹੀ ਕਹਿ ਸਕਦੇ ਆ ਵੀ ਜਿਨ ਨੇ ਸਾਨੂੰ ਤੰਗ ਕੀਤਾ ਸਾਡੀ ਮਾਨ ਮਰਿਆਦਾ ਖਤਮ ਕੀਤੀ ਆ ਉਹਨੂੰ ਅਸੀਂ ਵੋਟ ਨਹੀਂ ਪਾਣੀ ਤੁਹਾਡੇ ਕੋਲ ਦੋ ਆਪਸ਼ਨ ਆ ਜਾਂ ਇੱਕ ਕਾਗਜ਼ ਲੈ ਲਓ ਉਹਦੇ ਉੱਤੇ ਲਿਖ ਲਓ ਕਿ ਕਿਹਨੇ ਤੁਹਾਨੂੰ ਕੀ ਦਿੱਤਾ ਤੇ ਕੀ ਤੁਹਾਡੇ ਕੋਲ ਖੋਇਆ ਤੇ ਪਰ ਸਾਰੀਆਂ ਜਿਹੜੀਆਂ ਪਾਰਟੀਆਂ ਦੇ ਨਾਂ ਲਿਖ ਲਓ ਤੇ ਥੱਲੇ ਤੁਸੀਂ ਆਪਣੇ ਜੋ ਵੀ ਹੈਗਾ 2000 ਤੋਂ ਲੈ ਕੇ ਜਾ ਉਸ ਤੋਂ ਪਿੱਛੇ ਤੋਂ ਲੈ ਕੇ ਸਾਰੀਆਂ ਜਿਹੜੀਆਂ ਹੈਗੀਆਂ ਉਹ ਉਪलब्ਧੀਆਂ ਪਾਰਟੀਆਂ ਦੀਆਂ ਉਹ ਲਿਖਣੀਆਂ ਸ਼ੁਰੂ ਕਰ ਦਿਓ ਉਹਨਾਂ ਨੇ ਤੁਹਾਡੇ ਕੋਲ ਕੀ ਖੋਇਆ ਉਹ ਲਿਖਣਾ ਸ਼ੁਰੂ ਕਰ ਦਿਓ ਤੇ ਤੁਹਾਨੂੰ ਜਿੱਥੇ ਵੀ ਵਧੀਆ ਲੱਗੇ ਕਿ ਆਹ ਪਾਰਟੀ ਨੇ ਬਾਕੀਆਂ ਨਾਲੋਂ ਜ਼ਿਆਦਾ ਦਿੱਤਾ ਉਹਨੂੰ ਵੋਟ ਪਾ ਦਿਓ ਕਿਉਂਕਿ ਅਸੀਂ ਗੰਦੇ ਬੰਦਿਆਂ ਦੇ ਵਿੱਚੋਂ ਗੰਦੀਆਂ ਪਾਰਟੀਆਂ ਦੇ ਵਿੱਚੋਂ ਘੱਟ ਗੰਦੀ ਨੂੰ ਚੁਣਨਾ ਬੜ ਬਹੁਤ ਗਲਤ ਨੇ ਪਰ ਕਰੀਏ ਕੀ ਆਪਾਂ ਸਾਰੇ ਇਹੀ ਕਹਿੰਨੇ ਆ ਜਿਹੜੇ ਜ਼ਿਆਦਾ ਗਲਤ ਆ ਉਹਨਾਂ ਤੋਂ ਘੱਟ ਗਲਤ ਨੂੰ ਹੀ ਸਾਡੇ ਕੋਲ ਆਪਸ਼ਨ ਹੋਰ ਕੋਈ ਨਹੀਂ ਹੈਗੀ ਕਿਉਂਕਿ ਪਿਛਲੀ ਵਾਰ ਹੀ ਆਪਾਂ ਰਵਾਇਤੀ ਪਾਰਟੀ ਛੱਡ ਕੇ ਹੁਣ ਵਾਲੀ ਪਾਰਟੀ ਨੂੰ ਵੋਟਾਂ ਪਾਈਆਂ ਸੀ ਤੇ ਇਹ ਰਵਾਇਤੀ ਪਾਰਟੀਆਂ ਤੋਂ ਵੀ ਅੱਗੇ ਚੱਲ ਗਏ ਦੂਸਰੀ ਆਪਸ਼ਨ ਆ ਚੰਗਾ ਕੈਂਡੀਡੇਟ ਦੇਖ ਕੇ ਉਹਨੂੰ ਵੋਟ ਪਾਓ ਤੇ ਤੀਸਰੀ ਆਪਸ਼ਨ ਹੈਗੀ ਤੁਹਾਡੇ ਕੋਲ ਨੋਟਾ ਕਈ ਲੋਕ ਕਹਿੰਦੇ ਨੋਟਾ ਦਾ ਕੀ ਫਾਇਦਾ ਉਹ ਭਾਈ ਜਦੋਂ ਇੱਕ ਵਾਰੀ ਨੋਟਾਂ ਨੂੰ ਵੋਟ ਪੈ ਗਈ ਤੇ ਆਮ ਪੋਲਿਟਿਕਲ ਲੋਕਾਂ ਨੂੰ ਪਤਾ ਲੱਗਣਾ ਵੀ ਲੋਕਾਂ ਦਾ ਰੁਝਾਨ ਹੁਣ ਨੋਟਾਂ ਵੱਲ ਨੂੰ ਆ ਰਿਹਾ ਜਾ ਰਿਹਾ ਤੇ ਸਾਡਾ ਜਿਹੜਾ ਆਉਣ ਵਾਲਾ ਸਮੇਂ ਦੇ ਵਿੱਚ ਔਖਾ ਹੋ ਜਾਊਗਾ ਅਸੀਂ ਲੋਕਾਂ ਦੇ ਵਿੱਚ ਜਿਹੜੀ ਆਪਣੀ ਸ਼ਾਖ ਪਚਾਈਏ ਮੁਲਾਜ਼ਮਾਂ ਦੀ ਇਹ ਗੱਲਾਂ ਮੰਨੀਏ ਨਹੀਂ ਤੇ ਮੁਲਾਜ਼ਮ ਜਿਹੜੇ ਆ ਉਹ ਸਾਡਾ ਬਿਸਤਰਾ ਗੋਲ ਕਰਨਗੇ ਸੋ ਸਾਰਿਆਂ ਨੂੰ ਹੱਥ ਬੰਨ ਕੇ ਬੇਨਤੀ ਆ ਕਿ ਭਰਾਵੋ ਭੈਣੋ ਵੋਟਾਂ ਜ਼ਰੂਰ ਪਾਓ ਘਰ 'ਚ ਨਾ ਬੈਠੇ ਰਹੋ ਕਿਸੇ ਨੂੰ ਵੀ ਦੋਸ਼ ਨਾ ਦਿਓ ਆਪਣੇ ਦੋਸ਼ਾਂ ਲਈ ਆਪਾਂ ਖੁਦ ਜ਼ਿੰਮੇਵਾਰ ਆ ਸੋ ਤੁਹਾਨੂੰ ਅਪਰਚੂਨਿਟੀ ਮਿਲ ਰਹੀ ਐ ਇੱਕ ਬੰਨੇ ਹੋ ਕੇ ਆਪਾਂ ਵੋਟ ਪਾਈਏ ਤੇ ਦੇਖੋ ਕਿੰਨੇ ਤੁਹਾਨੂੰ ਸਭ ਤੋਂ ਵੱਧ ਦਿੱਤਾ ਜਿੰਨੇ ਤੁਹਾਨੂੰ ਸਭ ਤੋਂ ਵੱਧ ਦਿੱਤਾ ਤੁਹਾਨੂੰ ਦੇ ਦਿਓ ਵੋਟ ਜਾਂ ਚੰਗੇ ਕੈਂਡੀਡੇਟ ਨੂੰ ਦੇ ਦਿਓ ਤੇ ਜਾਂ ਨੋਟਾਂ ਨੂੰ ਵੋਟ ਪਾ ਦਿਓ ਤਿੰਨੇ ਆਪਸ਼ਨ ਆ ਇਹ ਆਪਾਂ ਆਪਸ਼ਨਾਂ ਅਵੇਲ ਕਰਨੀਆਂ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਅਸ ਕਰਦਾ ਕਿ ਤੁਸੀਂ ਵੱਡੀ ਗਿਣਤੀ ਦੇ ਵਿੱਚ ਆ ਲੋਕਤੰਤਰ ਨੇ ਜੋ ਤੁਹਾਡਾ ਹੱਕ ਦਿੱਤਾ ਉਹ ਹੱਕ ਦੇ ਤੇ ਤੁਸੀਂ ਵੋਟਾਂ ਜ਼ਰੂਰ ਪਾਓਗੇ ਬਹੁਤ ਬਹੁਤ ਸ਼ੁਕਰੀਆ